ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਜਿਹੜੀ ਆ ਕੈਰੀ ਹੋਮ ਫੀਡ T H R ਕੱਢਦੇ ਆ, ਉਹਦੇ ਨਾਲ ਸੰਬੰਧਿਤ ਗੱਲਬਾਤ ਕਰਾਂਗੇ। ਸੋ ਮੈਂ ਪਹਿਲਾਂ ਵੀ ਤੁਹਾਨੂੰ ਦੱਸ ਚੁੱਕੀ ਹਾਂ ਵੀ ਕਿਵੇਂ ਆਪਾਂ T H R ਕਰਨਾ ਹੈਗਾ ਆ ਅਤੇ ਕਿਵੇਂ ਜਿਹੜਾ ਕੁਆਂਟਿਟੀ ਨਾਲ ਗੁਣਾ ਕਰਕੇ, ਦਿਨਾਂ ਨਾਲ ਗੁਣਾ ਕਰਕੇ ਤੁਸੀਂ ਜਿਹੜਾ ਆ ਆਪਣੇ ਲਾਭਪਾਤਰੀਆਂ ਦਾ ਰਾਸ਼ਨ ਕੱਢ ਸਕਦੇ ਹੋ। ਸੋ ਇਹ ਜਿਹੜੀ ਵੀਡੀਓ ਹੈਗੀ ਹੈ, ਬਹੁਤ ਸਾਰੀਆਂ ਕੁੜੀਆਂ ਨੂੰ ਹੈਲਪ ਕਰ ਰਹੀ ਹੈ ਅਤੇ ਤਾਂ ਹੀ ਮੈਂ ਜਿਹੜਾ ਆ ਹਰ ਮਹੀਨੇ ਵੀਡੀਓ ਜਿਹੜੀ ਆ ਤਿਆਰ ਕਰਦੀ ਹੁੰਦੀ ਹਾਂ। ਇਸ ਵਾਰ ਸਾਨੂੰ ਜਿਹੜੀ ਆ ਫੀਡ ਲੇਟ ਆਈ, ਤਾਂ ਕਰਕੇ ਜਿਹੜਾ T H R ਆਪਾਂ ਲੇਟ ਕੀਤਾ ਆ। ਸੋ ਅੱਜ ਜਿਹੜਾ ਮੈਂ ਇਹਦੇ ਨਾਲ ਸੰਬੰਧਿਤ ਵੀਡੀਓ ਬਣਾਈ ਆ, ਜਿਹਦੇ ਵਿੱਚ ਇੱਕ ਜੁਲਾਈ ਦੋ ਹਜ਼ਾਰ ਚੌਵੀ ਤੋਂ ਲੈ ਕੇ ਇਕੱਤੀ ਜੁਲਾਈ ਦੋ ਹਜ਼ਾਰ ਚੌਵੀ ਤੱਕ T H R ਕੱਢਿਆ ਗਿਆ। ਪੱਚੀ ਦਿਨਾਂ ਦੀ ਕੈਰੀ ਹੋਮ ਫੀਡ ਆ ਸਾਡੀ। ਸੋ ਆਪਾਂ ਸਭ ਤੋਂ ਪਹਿਲਾਂ ਗਰਭਵਤੀ ਔਰਤਾਂ ਅਤੇ ਦੁੱਧ ਪਿਲਾਊ ਮਾਵਾਂ ਦੀ ਗਿਣਤੀ ਲਿਖ ਲੈਣੀ ਆ ਜੋੜ ਕਰਕੇ। ਤੁਹਾਡੀਆਂ ਜਿੰਨੀਆਂ ਵੀ ਗਰਭਵਤੀ ਔਰਤਾਂ ਏਰੀਏ ਦੇ ਵਿੱਚ ਦੁੱਧ ਪਿਲਾਊ ਮਾਵਾਂ, ਉਹਨਾਂ ਨੂੰ ਜੋੜ ਕੇ ਤੁਸੀਂ ਲਿਖ ਲੈਣਾ। ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ, ਮੇਰੇ ਕੋਲੇ ਨੌ ਲਿਖੀਆਂ ਹੋਈਆਂ ਹਨ, ਇੱਥੇ ਨੌ ਲਿਖੀਆਂ ਹੋਈਆਂ ਹੈ ਨਾ। ਸੋ ਇਸੇ ਤਰ੍ਹਾਂ ਤੁਸੀਂ ਵੀ ਆਪਦੀਆਂ ਇੱਥੇ ਜਿਹੜਾ ਨੋਟ ਕਰ ਲੈਣੀਆਂ ਆ, ਕਿੰਨੀਆਂ ਗਰਭਵਤੀ ਔਰਤਾਂ ਅਤੇ ਦੁੱਧ ਪਿਲਾਊ ਮਾਵਾਂ ਨੇ। ਅਤੇ ਉਸ ਤੋਂ ਬਾਅਦ ਹੈਗਾ ਆ ਸੋਮਵਾਰ ਅਤੇ ਵੀਰਵਾਰ। ਪਹਿਲਾਂ ਮੈਂ ਤੁਹਾਨੂੰ ਦੱਸ ਚੁੱਕੀ ਹਾਂ ਤੁਸੀਂ ਦਿਨ ਕਿਵੇਂ ਕੱਢਣੇ ਆ, ਪੁਰਾਣੀ ਵੀਡੀਓਜ਼ ਦੇ ਵਿੱਚ ਤੁਸੀਂ ਚੈੱਕ ਕਰ ਸਕਦੇ ਹੋ ਦਿਨ ਕੱਢਣ ਦੀ ਵਿਧੀ ਜਿਹੜੀ ਆ। ਸੋ ਸੋਮਵਾਰ ਅਤੇ ਵੀਰਵਾਰ ਵਾਲੇ ਦਿਨ ਜਿਹੜੇ ਆ ਤੁਸੀਂ ਕੱਢ ਲੈਣੇ ਹੈਗੇ ਕਿੰਨੇ ਬਣਦੇ ਆ। ਇੱਥੇ ਨੌ ਦਿਨ ਹੈ, ਸੋ ਤੁਹਾਡੇ ਵੀ ਇੰਨੇ ਹੀ ਬਣਨਗੇ। ਪੰਜੀਰੀ ਜਿਹੜੀ ਆ ਉਹਦੀ ਕੁਆਂਟਿਟੀ ਲਿਖ ਲੈਣੀ ਆ, ਬਹੱਤਰ ਗੁਣਾ ਨੌ, ਛੇ ਸੌ ਅਠਤਾਲੀ। ਇੱਥੋਂ ਤੱਕ ਤੁਹਾਡੀ ਸਾਰਿਆਂ ਦੀ ਸੇਮ ਆ ਜੂਗੀ। ਗੁਣਾ ਤੁਸੀਂ ਆਪਣੇ ਲਾਭਪਾਤਰੀ, ਜਿਵੇਂ ਮੈਂ ਆਪਣੇ ਲਾਭਪਾਤਰੀ ਨੌ ਨਾਲ ਗੁਣਾ ਕੀਤੀ ਹੈ, ਤੁਸੀਂ ਜਿਹੜੇ ਆ ਜਿੰਨੀ ਵੀ ਤੁਹਾਡੀਆਂ ਗਰਭਵਤੀ ਅਤੇ ਦੁੱਧ ਪਿਲਾਊ ਮਾਵਾਂ ਹੋਣਗੀਆਂ ਉਹਦੇ ਨਾਲ ਗੁਣਾ ਕਰਕੇ ਜਿਹੜੀ ਆ ਫੀਡ ਕੱਢ ਲੈਣੀ ਹੈ, ਠੀਕ ਹੈ। ਇਸੇ ਤਰ੍ਹਾਂ ਨਮਕੀਨ ਦਲੀਏ ਦਾ ਵੀ ਪ੍ਰੋਸੈਸ ਉਹੀ ਆ, ਪਝੱਤਰ ਗ੍ਰਾਮ ਆਪਾਂ ਨੂੰ ਜਿਹੜਾ ਆਪਾਂ ਲਾਭਪਾਤਰੀ ਨੂੰ ਦੇਣਾ ਹੁੰਦਾ, ਗੁਣਾ ਨੌ ਹੈਗੇ ਦਿਨ, ਸੋਮਵਾਰ ਅਤੇ ਸ਼ਨੀਵਾਰ, ਸੋਮਵਾਰ ਅਤੇ ਵੀਰਵਾਰ ਵਾਲੇ ਸੋਰੀ ਦਿਨ ਨੌ ਹੈਗੇ ਆ, ਛੇ ਸੌ ਪਝੱਤਰ ਇਹਦਾ ਆਨਸਰ ਆ ਜਾਊਗਾ। ਛੇ ਸੌ ਪਝੱਤਰ ਤੱਕ ਤੁਹਾਡਾ ਸਾਰਿਆਂ ਦਾ ਸੇਮ ਆ ਜਾਣਾ। ਉਸ ਤੋਂ ਬਾਅਦ ਤੁਸੀਂ ਆਪਦੇ ਲਾਭਪਾਤਰੀਆਂ ਨਾਲ ਗੁਣਾ ਕਰ ਲੈਣੀ ਹੈ, ਠੀਕ ਹੈ। ਉਸ ਤੋਂ ਬਾਅਦ ਹੈਗਾ ਹੈ ਮੰਗਲ ਅਤੇ ਸ਼ੁੱਕਰਵਾਰ, ਇਹ ਦਿਨ ਅੱਠ ਬਣਦੇ ਆ। ਖਿਚੜੀ ਅਤੇ ਨਮਕੀਨ ਦਲੀਆ ਆਪਾਂ ਇਸ ਦਿਨ ਦੇਣਾ ਹੁੰਦਾ ਆ, ਅੱਸੀ ਗ੍ਰਾਮ ਅਤੇ ਪਝੱਤਰ ਗ੍ਰਾਮ ਗੁਣਾ ਅੱਠ ਅੱਠ ਜਿਹੜੇ ਆ ਉਹ ਪੱਚੀ ਦਿਨਾਂ ਦੇ ਵਿੱਚ ਅੱਠ ਅੱਠ ਦਿਨ ਇਹ ਆਉਂਦੇ ਆ। ਸੋ ਉਸ ਤੋਂ ਬਾਅਦ ਹੈਗਾ ਛੇ ਸੌ ਚਾਲੀ, ਛੇ ਸੌ ਚਾਲੀ ਜਿਹੜੀ ਆ ਅੱਠ, ਅੱਸੀ ਨੂੰ ਅੱਠ ਨਾਲ ਗੁਣਾ ਕਰਕੇ ਛੇ ਸੌ ਚਾਲੀ, ਇੱਥੇ ਤੱਕ ਤੁਹਾਡਾ ਵੀ ਸੇਮ ਹੀ ਆ ਜਾਊਗਾ। ਗੁਣਾ ਤੁਸੀਂ ਆਪਦੇ ਲਾਭਪਾਤਰੀਆਂ ਨਾਲ ਕਰਕੇ ਫੀਡ ਕੱਢ ਲੈਣੀ ਹੈ ਖਿਚੜੀ ਦੀ, ਠੀਕ ਹੈ। ਖਿਚੜੀ ਦੀ ਕੁਆਂਟਿਟੀ ਕੱਢ ਲੈਣੀ ਹੈ। ਇਸੇ ਤਰ੍ਹਾਂ ਨਮਕੀਨ ਦਲੀਏ ਦੀ ਕੁਆਂਟਿਟੀ ਕੱਢ ਲੈਣੀ ਹੈ, ਛੇ ਸੌ ਤੱਕ ਤੁਹਾਡਾ ਸਾਰਿਆਂ ਦਾ ਸੇਮ ਆ ਜਾਊਗਾ, ਠੀਕ ਹੈ। ਅਤੇ ਬੁੱਧਵਾਰ ਅਤੇ ਸ਼ਨੀਵਾਰ ਨੂੰ ਆਪਾਂ ਮੁਰਮੁਰੇ ਅਤੇ ਖਿਚੜੀ ਦੇਣੀ ਹੁੰਦੀ ਹੈ, ਪਚਵੰਜਾ ਗ੍ਰਾਮ ਮੁਰਮੁਰੇ ਅਤੇ ਖਿਚੜੀ ਅੱਸੀ ਗ੍ਰਾਮ। ਅੱਠ ਜਿਹੜੇ ਹੈਗੇ ਆ ਦਿਨ ਆ, ਬੁੱਧਵਾਰ ਅਤੇ ਸ਼ਨੀਵਾਰ ਵਾਲੇ ਵੀ ਅੱਠ ਦਿਨ ਬਣਨਗੇ ਅਤੇ ਇਹਨਾਂ ਨੂੰ ਗੁਣਾ ਕਰਕੇ ਚਾਰ ਸੌ ਚਾਲੀ ਆ ਜਾਊਗਾ। ਉਸ ਤੋਂ ਬਾਅਦ ਤੁਸੀਂ ਆਪਦੇ ਲਾਭਪਾਤਰੀਆਂ ਨਾਲ ਗੁਣਾ ਕਰ ਲੈਣੀ ਹੈ, ਠੀਕ ਹੈ। ਇਸੇ ਤਰ੍ਹਾਂ ਖਿਚੜੀ ਆ ਅੱਸੀ ਗ੍ਰਾਮ, ਅੱਸੀ ਗੁਣਾ ਅੱਠ ਜਿਹੜੇ ਉਹ ਦਿਨ ਹੈ, ਠੀਕ ਹੈ, ਅਤੇ ਛੇ ਸੌ ਚਾਲੀ ਤੱਕ ਤੁਹਾਡਾ ਸੇਮ ਹੀ ਆ ਜਾਊਗਾ। ਇਸੇ ਤਰ੍ਹਾਂ ਸਾਰੇ ਮੀਨੂ ਦੇ ਵਿੱਚ ਸਾਰੀ ਜਿਹੜੀ ਮੈਂ ਫੀਡ ਕੱਢੀ ਹੈ ਇਹ ਤੁਹਾਡੀ ਸੇਮ ਹੀ ਆ ਜਾਣੀ ਹੈਗੀ ਆ ਪਹਿਲੀ ਪਹਿਲੀ ਗੁਣਾ ਤੱਕ, ਠੀਕ ਹੈ। ਛੇ ਮਹੀਨੇ ਤੋਂ ਤਿੰਨ ਸਾਲ ਦੇ ਬੱਚੇ ਮੇਰੇ ਉੱਨੀ ਹੈ, ਇੱਥੇ ਮੈਂ ਉੱਨੀ ਲਿਖੇ ਹੋਏ ਆ।
ਸੋ ਸੋਮਵਾਰ ਤੇ ਵੀਰਵਾਰ ਜਿਹੜਾ ਨਮਕੀਨ ਦਲੀਆ ਇਹਨਾਂ ਨੂੰ ਦੇਣਾ ਹੁੰਦਾ ਤੇ ਖਿਚੜੀ, ਪੰਜਾਹ ਗ੍ਰਾਮ ਨਮਕੀਨ ਦਲੀਆ ਤੇ ਪਝੱਤਰ ਗ੍ਰਾਮ ਖਿਚੜੀ। ਤੇ ਨੌ ਜਿਹੜੇ ਦਿਨ ਆ, ਉਸੇ ਤਰ੍ਹਾਂ ਜਿਵੇਂ ਆਪਾਂ ਗਰਭਵਤੀ ਔਰਤਾਂ ਦੇ ਕੱਢੇ ਹੈਗੇ ਆ, ਨੌ ਦਿਨਾਂ ਨਾਲ ਗੁਣਾ ਕਰਕੇ ਚਾਰ ਸੌ ਪੰਜਾਹ ਤੱਕ ਤੁਹਾਡਾ ਸੇਮ ਹੀ ਆ ਜਾਣਾ, ਠੀਕ ਹੈ। ਇਸੇ ਤਰ੍ਹਾਂ ਖਿਚੜੀ ਹੈ, ਠੀਕ ਹੈ। ਉਸ ਤੋਂ ਬਾਅਦ ਜਿਹੜੇ ਥੱਲੇ ਵਾਲੇ ਕਾਲਮ ਦਿੱਤੇ ਹੋਏ ਆ ਮੰਗਲਵਾਰ ਤੇ ਸ਼ੁੱਕਰਵਾਰ, ਤੁਹਾਡੀ ਸਹੂਲਤ ਦੇ ਲਈ ਜਿਹੜਾ ਹੈ ਮੈਂ ਇਹ ਕਾਲਮ ਬਣਾਉਣੀ ਹੁੰਦੀ ਹਾਂ ਤਾਂ ਕਿ ਤੁਸੀਂ ਵੀ ਇਸੇ ਤਰ੍ਹਾਂ ਈਜ਼ੀਲੀ ਆਪਣੀ ਜਿਹੜੀ ਫੀਡ ਕੱਢ ਸਕੋ, ਠੀਕ ਹੈ। ਤੇ ਪਹਿਲਾਂ ਮੈਂ ਦਿਨ ਇਸ ਕਰਕੇ ਗੁਣਾ ਕਰਦੀ ਹੁੰਦੀ ਹਾਂ ਤਾਂ ਕਿ ਤੁਸੀਂ ਵੀ ਸੇਮ ਐਸੇ ਤਰ੍ਹਾਂ ਹੀ ਉਤਾਰ ਕੇ ਜਿਹੜਾ ਆ ਉਨੀ ਗੁਣਾ ਲਿਖ ਕੇ ਅੱਗੇ ਆਪਣੇ ਲਾਭਪਾਤਰੀਆਂ ਨਾਲ ਗੁਣਾ ਕਰ ਸਕੋ, ਠੀਕ ਹੈ। ਇਹ ਵੀ ਉਸੇ ਤਰ੍ਹਾਂ ਹੀ ਹੈਗਾ, ਗਰਭਵਤੀ ਔਰਤ ਤੇ ਦੁੱਧ ਪਿਲਾਊ ਮਾਵਾਂ ਦਾ ਜਿਹੜਾ ਵੇਰਵਾ ਜਿਵੇਂ ਦਿੱਤਾ, ਉਸੇ ਤਰ੍ਹਾਂ ਛੇ ਮਹੀਨੇ ਤੋਂ ਤਿੰਨ ਸਾਲ ਦੇ ਬੱਚੇ ਆ, ਠੀਕ ਹੈ। ਉਸ ਤੋਂ ਬਾਅਦ ਆਪਾਂ ਤਿੰਨ ਤੋਂ ਛੇ ਸਾਲ ਦੇ ਮੇਰੇ ਸਤਾਰਾਂ ਬੱਚੇ ਆ, ਉਸੇ ਤਰ੍ਹਾਂ ਤੁਸੀਂ ਜਿਹੜਾ ਇਹਨੂੰ ਵੀ ਕੱਢ ਲੈਣਾ ਹੈਗਾ ਫੀਡ ਨੂੰ। ਤੇ ਮੈਂ ਪਹਿਲਾਂ ਵੀ ਦੱਸ ਚੁੱਕੀ ਹਾਂ ਵੀ ਟੀ ਐਚ ਆਰ ਜਿਹੜਾ ਹੈਗਾ ਤੇ ਐਚ ਸੀ ਐਮ, ਉਹਨਾਂ ਦੀ ਕੁਆਂਟਿਟੀ ਦੇ ਵਿੱਚ ਫਰਕ ਹੈਗਾ। ਜੇਕਰ ਤੁਹਾਡੇ ਬੱਚੇ ਤਿੰਨ ਤੋਂ ਛੇ ਸਾਲ ਦੇ ਐਚ ਸੀ ਐਮ ਲੈਂਦੇ ਆ ਤਾਂ ਤੁਸੀਂ ਉਹਨੂੰ ਟੀ ਐਚ ਆਰ ਦੇ ਵਿੱਚ ਨਹੀਂ ਜੋੜਨਾ, ਠੀਕ ਹੈ। ਜਿੰਨੇ ਬੱਚੇ ਟੀ ਐਚ ਆਰ ਲੈਂਦੇ ਆ ਉਹਨਾਂ ਨੂੰ ਅਲੱਗ ਕੁਆਂਟਿਟੀ ਦੇ ਨਾਲ ਕੱਢਣਾ, ਠੀਕ ਹੈ। ਮੈਂ ਤੁਹਾਨੂੰ ਮੀਨੂ ਸ਼ੇਅਰ ਕਰ ਚੁੱਕੀ ਹੈਗੀ ਹਾਂ, ਉਸੇ ਤਰ੍ਹਾਂ ਤੁਸੀਂ ਜਿਹੜਾ ਹੈ ਫੀਡ ਕੱਢਣੀ ਹੈ, ਠੀਕ ਹੈ। ਪੁਰਾਣੀ ਵੀਡੀਓਜ਼ ਦੇ ਵਿੱਚ ਤੁਸੀਂ ਜਾ ਕੇ ਦੇਖ ਸਕਦੇ ਹੋ, ਮੈਨੂੰ ਲੱਗਦਾ ਮਈ ਮਹੀਨੇ ਦੀਆਂ ਵੀਡੀਓਜ਼ ਦੇ ਵਿੱਚ ਜਿਹੜਾ ਦੱਸਿਆ ਗਿਆ ਹੈ ਮੀਨੂ। ਸੋ ਇਸ ਤਰ੍ਹਾਂ ਤੁਸੀਂ ਜਿਹੜਾ ਇਹ ਤਿੰਨ ਤੋਂ ਛੇ ਸਾਲ ਦੇ ਬੱਚਿਆਂ ਦੀ ਵੀ ਕੁਆਂਟਿਟੀ ਉਸੇ ਤਰ੍ਹਾਂ ਕੱਢ ਲੈਣੀ ਹੈ, ਸਾਢੇ ਚਾਰ ਸੌ, ਛੇ ਸੌ ਅਠਤਾਲੀ, ਪੰਜ ਸੌ ਸੱਠ, ਤਿੰਨ ਸੌ ਵੀਹ, ਚਾਰ ਸੌ ਤੇ ਛੇ ਸੌ, ਇੱਥੋਂ ਤੱਕ ਤੁਹਾਡੀ ਸਾਰਿਆਂ ਦੀ ਸੇਮ ਆ ਜਾਣੀ ਹੈ। ਉਸ ਤੋਂ ਬਾਅਦ ਤੁਸੀਂ ਆਪਦੇ, ਜਿਵੇਂ ਮੈਂ ਸਤਾਰਾਂ ਨਾਲ ਗੁਣਾ ਕੀਤੀ ਹੈ, ਤੁਸੀਂ ਆਪਦੇ ਲਾਭਪਾਤਰੀਆਂ ਨਾਲ ਕਰ ਲੈਣੀ ਹੈ, ਠੀਕ ਹੈ। ਤੇ ਦਿਨਾਂ ਦੀ ਗਿਣਤੀ ਦੀ ਗੱਲ ਕਰੀਏ ਤਾਂ ਪੱਚੀ ਦਿਨ ਟੋਟਲ ਆਪਾਂ ਨੂੰ ਟੀ ਐਚ ਆਰ ਕਰਨ ਨੂੰ ਕਿਹਾ ਗਿਆ। ਪੋਸ਼ਣ ਟਰੈਕਰ ਅਨੁਸਾਰ ਆਪਾਂ ਟੀ ਟੀ ਐਚ ਆਰ ਪੱਚੀ ਦਿਨਾਂ ਦਾ ਕਰਨਾ ਹੁੰਦਾ ਹੈ। ਸੋ ਜਿਹੜਾ ਆ ਇਹਦੇ ਵਿੱਚ ਸੋਮਵਾਰ ਤੇ ਵੀਰਵਾਰ ਵਾਲੇ ਨੌ ਦਿਨ ਬਣਦੇ ਆ, ਮੰਗਲ ਤੇ ਸ਼ੁੱਕਰਵਾਰ ਵਾਲੇ ਅੱਠ ਦਿਨ ਬਣਦੇ ਆ, ਬੁੱਧ ਤੇ ਸ਼ਨੀਵਾਰ ਵਾਲੇ ਵੀ ਅੱਠ ਦਿਨ ਬਣਦੇ ਆ। ਹੁਣ ਇੱਥੇ ਅਸੀਂ ਦੇਖਾਂਗੇ ਕਿ ਇਕੱਤੀਆਂ ਦਾ ਮਹੀਨਾ ਸੀਗਾ ਤੇ ਪਰ ਦਿਨ ਜਿਹੜੇ ਆਪਾਂ ਪੱਚੀ ਬਣਾਉਣੇ ਆ, ਸੋ ਆਪਾਂ ਪਹਿਲੇ ਦਿਨ ਜਿਹੜੇ ਉਹੀ ਕਾਊਂਟ ਕਰ ਲੈਣੇ ਆ। ਸੋਮਵਾਰ ਤੇ ਵੀਰਵਾਰ ਵਾਲੇ ਨੌ ਦਿਨ ਬਣੇ ਆ ਮੇਰੇ, ਮੰਗਲ ਤੇ ਸ਼ੁੱਕਰਵਾਰ ਵਾਲੇ ਅੱਠ ਦਿਨ ਤੇ ਬੁੱਧ ਤੇ ਸ਼ਨੀ ਦੇ ਵੀ ਅੱਠ ਦਿਨ ਬਣੇ, ਠੀਕ ਹੈ। ਇਹ ਉਨੱਤੀ ਤਰੀਕ ਤੱਕ ਬਣੇ ਆ ਵੈਸੇ ਪੱਚੀ ਦਿਨ ਸਾਰੇ ਜਿਹੜੇ ਆ, ਠੀਕ ਹੈ, ਉਹਨਾਂ ਦਾ ਵੇਰਵਾ ਬਣਾਇਆ ਮੈਂ। ਸੋ ਇਸ ਤੋਂ ਬਾਅਦ ਤੁਸੀਂ ਕੀ ਕਰਨਾ ਕਿ ਪੰਜੀਰੀ ਦੀਆਂ ਜਿਹੜੀਆਂ ਐਂਟਰੀਜ਼ ਆ ਉਹਨਾਂ ਨੂੰ ਅਲੱਗ ਕੱਢ ਲੈਣਾ, ਮਿੱਠੇ ਦਲੀਏ ਦੀਆਂ ਐਂਟਰੀਜ਼ ਨੂੰ ਅਲੱਗ ਕੱਢ ਲੈਣਾ, ਸਾਰੀ ਜਿਹੜੇ ਆ ਅਲੱਗ-ਅਲੱਗ ਵਸਤੂਆਂ ਉਹਨਾਂ ਨੂੰ ਤੁਸੀਂ ਅਲੱਗ-ਅਲੱਗ ਕੁਆਂਟਿਟੀਜ਼ ਜਿਹੜੀਆਂ ਉਹ ਜੋੜ ਕਰ ਲੈਣਾ, ਠੀਕ ਹੈ। ਤੇ ਹਮੇਸ਼ਾ ਜਿਹੜਾ ਆਪਣੇ ਮੀਨੂ ਅਨੁਸਾਰ ਪੰਜੀਰੀ ਦੀਆਂ ਤਿੰਨ ਐਂਟਰੀਆਂ ਆਇਆ ਕਰੂੰਗੀਆਂ, ਮਿੱਠੇ ਦਲੀਏ ਦੀਆਂ ਵੀ ਤਿੰਨ ਐਂਟਰੀਆਂ, ਨਮਕੀਨ ਦਲੀਏ ਦੀਆਂ ਜਿਹੜੀਆਂ ਪੰਜ ਐਂਟਰੀਆਂ ਆਉਂਦੀਆਂ, ਖਿਚੜੀ ਦੀਆਂ ਵੀ ਪੰਜ ਐਂਟਰੀਆਂ ਤੇ ਮੁਰਮਰਿਆਂ ਦੀਆਂ ਦੋ ਐਂਟਰੀਆਂ ਹੁੰਦੀਆਂ, ਠੀਕ ਹੈ। ਮੁਰਮਰੇ ਆਪਾਂ ਸਿਰਫ ਜਿਹੜੇ ਆ ਦੋ ਦੋ ਥਾਈਂ ਦੇਣੇ ਹੁੰਦੇ ਆ, ਠੀਕ ਹੈ। ਇੱਕ ਤਾਂ ਆਪਾਂ ਦੇਣੇ ਹੁੰਦੇ ਆ ਗਰਭਵਤੀ ਔਰਤਾਂ ਨੂੰ ਤੇ ਇੱਕ ਆਪਾਂ ਦੇਣੇ ਹੁੰਦੇ ਆ ਮੁਰਮਰੇ ਇੱਥੇ ਤੁਸੀਂ ਦੇਖ ਸਕਦੇ ਹੋ, ਤਿੰਨ ਤੋਂ ਛੇ ਸਾਲ ਵਾਲੇ ਬੱਚਿਆਂ ਨੂੰ ਆਪਾਂ ਮੁਰਮੁਰੇ ਦੇਣੇ ਹੁੰਦੇ ਆ ਤੇ ਗਰਭਵਤੀ ਔਰਤਾਂ ਨੂੰ, ਛੇ ਮਹੀਨੇ ਤੋਂ ਤਿੰਨ ਸਾਲ ਦੇ ਬੱਚਿਆਂ ਨੂੰ ਆਪਾਂ ਮੁਰਮੁਰੇ ਜਿਹੜੇ ਆ ਉਹ ਨਹੀਂ ਦੇਣੇ, ਠੀਕ ਹੈ। ਸੋ ਮੁਰਮੁਰਿਆਂ ਦੀਆਂ ਜਿਹੜੀਆਂ ਦੋ ਐਂਟਰੀਆਂ ਹੀ ਹੁੰਦੀਆਂ, ਠੀਕ ਹੈ। ਪੰਜੀਰੀ ਤਿੰਨਾਂ ਨੂੰ ਦੇਣੀ ਹੁੰਦੀ ਹੈ, ਤਿੰਨ ਐਂਟਰੀਆਂ। ਮਿੱਠਾ ਦਲੀਆ ਵੀ ਤਿੰਨਾਂ ਨੂੰ, ਸੌਰੀ, ਮਿੱਠਾ ਦਲੀਆ ਜਿਹੜਾ ਆ ਉਹਦੀਆਂ ਵੀ ਜਿਹੜੀਆਂ ਦੋ ਐਂਟਰੀਆਂ ਤਿੰਨ ਤੋਂ ਛੇ ਸਾਲ ਦੇ ਬੱਚਿਆਂ ਦੀਆਂ ਹੁੰਦੀਆਂ, ਠੀਕ ਹੈ। ਤੇ ਗਰਭਵਤੀ ਔਰਤਾਂ ਨੂੰ ਆਪਾਂ ਮਿੱਠਾ ਦਲੀਆ ਨਹੀਂ ਦੇਣਾ ਹੁੰਦਾ। ਇਹ ਨਿੱਕੀਆਂ ਨਿੱਕੀਆਂ ਗੱਲਾਂ ਤੁਸੀਂ ਵੀ ਜਿਹੜਾ ਚੈੱਕ ਕਰਿਆ ਕਰੋ ਕਿ ਆਪਾਂ ਕਿਹਨੂੰ ਜਿਹੜੀ ਆ ਫੀਡ ਕਿਹੜੀ ਦਿੰਦੇ ਆ, ਠੀਕ ਹੈ। ਜੇ ਕੋਈ ਪੁੱਛੇ ਕਿ ਮੁਰਮੁਰੇ ਕਿਹਨੂੰ ਨਹੀਂ ਦਿੰਦੇ ਆਪਾਂ, ਤਾਂ ਆਪਾਂ ਛੇ ਮਹੀਨੇ ਤੋਂ ਤਿੰਨ ਸਾਲ ਦੇ ਬੱਚਿਆਂ ਨੂੰ ਮੁਰਮੁਰੇ ਨਹੀਂ ਦਿੰਦੇ, ਠੀਕ ਹੈ। ਮਿੱਠਾ ਦਲੀਆ ਕਿਹਨੂੰ ਨਹੀਂ ਦਿੰਦੇ? ਮਿੱਠਾ ਦਲੀਆ ਆਪਾਂ ਗਰਭਵਤੀ ਤੇ ਦੁੱਧ ਪਿਲਾਊ ਮਾਵਾਂ ਨੂੰ ਨਹੀਂ ਦੇਣਾ। ਸੋ ਇਹ ਜਿਹੜੀ ਹੈ ਫੀਡ ਤੁਸੀਂ ਇਸ ਤਰ੍ਹਾਂ ਕੱਢ ਲੈਣੀ ਹੈਗੀ ਆ। ਉਸ ਤੋਂ ਬਾਅਦ ਜਿਹੜਾ ਆਪਣੇ ਆਪਣੇ ਜਿਹੜਾ ਰਜਿਸਟਰ 'ਤੇ ਚੜ੍ਹਾ ਲੈਣੀ ਹੈ। ਤੇ ਜੇਕਰ ਤੁਸੀਂ ਡੇਲੀ ਐਚ ਸੀ ਐਮ ਕਰਦੇ ਆ ਤਾਂ ਉਹਨੂੰ ਜਿਹੜਾ ਉਹਦੀ ਕੁਆਂਟਿਟੀ ਦੇ ਅਨੁਸਾਰ, ਜਿਵੇਂ ਮੈਂ ਪਹਿਲਾਂ ਦੱਸ ਚੁੱਕੀ ਹਾਂ, ਉਵੇਂ ਤੁਸੀਂ ਬਣਾ ਲੈਣਾ, ਠੀਕ ਹੈ। ਤੇ ਇਹ ਜਿਹੜੀ ਮੈਂ ਫੀਡ ਕੱਢੀ, ਇਹ ਸਾਰੀ ਟੀ ਐਚ ਆਰ ਹੈਗੀ ਆ ਤੇ ਤੁਸੀਂ ਇਸ ਤਰ੍ਹਾਂ ਜਿਹੜਾ ਆ ਆਪਣਾ ਟੀ ਐਚ ਆਰ ਇੱਕ ਮਹੀਨੇ ਦਾ ਕੱਢ ਲੈਣਾ। ਇਸ ਵਾਰੀ ਇਸ ਕਰਕੇ ਲੇਟ ਹੋ ਗਿਆ ਕਿਉਂਕਿ ਆਪਾਂ ਨੂੰ, ਤੁਹਾਨੂੰ ਵੀ ਮੈਨੂੰ ਲੱਗਦਾ ਸਾਰਿਆਂ ਨੂੰ ਆਪਣੇ ਪੰਜਾਬ ਦੇ ਵਿੱਚ ਇਸ ਵਾਰ ਫੀਡ ਜਿਹੜੀ ਆ ਉਹ ਲੇਟ ਪਹੁੰਚੀ ਹੈ, ਕਿਉਂਕਿ ਜਿਹੜਾ ਫੀਡ ਲੇਟ ਪਹੁੰਚਣ ਕਰਕੇ ਹੀ ਜਿਹੜਾ ਮੈਂ ਟੀ ਐਚ ਆਰ ਆਪਾਂ ਸਾਰਿਆਂ ਨੇ ਕੀਤਾ ਨਹੀਂ ਸੀਗਾ, ਇਸੇ ਕਰਕੇ ਮੈਂ ਜਿਹੜੀ ਆ ਇਹਦੀ ਕੁਆਂਟਿਟੀ ਕੱਢੀ ਨਹੀਂ ਸੀਗੀ। ਸੋ ਹੁਣ ਤੁਸੀਂ ਵੀ ਜਿਹੜਾ ਆਪਣੇ ਆਪਣੇ ਰਜਿਸਟਰ ਤਿਆਰ ਕਰ ਲੈਣੇ ਆ ਤੇ ਇਹਦੇ ਨਾਲ ਜਿਹੜੀ ਆ ਕੁਆਂਟਿਟੀ ਤੁਹਾਨੂੰ ਕੱਢਣ ਦੇ ਵਿੱਚ ਸੌਖ ਹੋ ਜੂਗੀ। ਤੇ ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਬਾਕੀ ਕੁੜੀਆਂ ਤੱਕ ਵੀ ਜਿਹੜੀ ਹੈ ਇਸ ਤਰ੍ਹਾਂ ਦੀ ਜਾਣਕਾਰੀ ਪਹੁੰਚ ਸਕੇ। ਕੋਸ਼ਿਸ਼ ਕਰਦੀ ਹੁੰਦੀ ਹਾਂ ਵੀ ਤੁਹਾਨੂੰ ਵਧੀਆ ਜਾਣਕਾਰੀ ਤਰੀਕੇ ਚੰਗੇ ਤਰੀਕੇ ਦੇ ਨਾਲ ਸਮਝਾਵਾਂ, ਤਾਂ ਕਿ ਜਿਹੜਾ ਤੁਸੀਂ ਵੀ ਮਾਰ ਨਾ ਖਾਓ। ਕਿਸੇ ਵੀ ਫੀਲਡ ਦੇ ਵਿੱਚ ਅਸੀਂ ਜਾਂਦੇ ਹਾਂ, ਕੰਮ ਕਰਦੇ ਹਾਂ, ਤਾਂ ਉੱਥੇ ਆਪਾਂ ਨੂੰ ਜਿਹੜਾ ਆ ਆਪਣਾ ਬੈਸਟ ਕੰਮ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਠੀਕ ਹੈ। ਇਹੀ ਮੇਰੀ ਜਿਹੜੀ ਆ ਕੋਸ਼ਿਸ਼ ਹੁੰਦੀ ਹੈ ਕਿ ਮੈਂ ਤੁਹਾਨੂੰ ਹੈਲਪ ਕਰਾਂ। ਸੋ ਜੇ ਵੀਡੀਓ ਚੰਗੀ ਲੱਗੀ ਆ ਤਾਂ ਮੈਂ ਦੁਬਾਰਾ ਕਹੂੰਗੀ, ਇਹਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸ਼ੇਅਰ ਕਰਨ ਨਾਲ ਮੇਰੀ ਹੌਸਲਾ ਅਫਜ਼ਾਈ ਹੁੰਦੀ ਹੈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਧੰਨਵਾਦ।